ਵੀਰੇ, ਹੁਣ ਮੈਨੂੰ ਸੁਪਨਾ ਆਇਆ ਸਿੱਧੂ ਮੂਸੇਵਾਲੇ, ਜਿਹੜਾ ਬਾਪੂ ਬਲਕੌਰ ਆ, ਉਹਨੂੰ ਵਰ ਮਿਲਣਾ ਬਾਪੂ ਬਲਕੌਰ ਨੂੰ, sidhumoosewala ਉਵੇਂ ਦਿਖਾਈ ਦੇਊਗਾ। ਉਹਨੇ ਰਾਤ ਸੁਪਨੇ ਵਿੱਚ ਮੇਰੇ ਨਾਲ ਗੱਲਾਂ ਕੀਤੀਆਂ ਮੂਸੇਵਾਲੇ ਨੇ ਬਾਈ। ਤੇ ਜਿਹੜਾ ਸੁਪਨਾ ਆਇਆ ਸੀ ਬਈ, ਮੈਂ ਦੱਸਣ ਲੱਗਿਆ, ਕਿਸੇ ਨੇ ਮਜ਼ਾਕ ਨਹੀਂ ਉਡਾਉਣਾ। ਇਹ ਵੀਡੀਓ ਸਿਰਫ sidhumoosewala ਦੇ ਫੈਨ ਦੇਖਣ ਤੇ ਮੇਰੇ ਫੈਨ ਦੇਖਣ, ਤੇ ਜਿਹੜੇ ਲੋਕ ਮੇਰਾ ਮਜ਼ਾਕ ਉਡਾਉਣਗੇ ਜਾਂ ਮੈਨੂੰ ਗਲਤ ਕਮੈਂਟ ਕਰਨਗੇ ਜਾਂ ਜਿਹੜੇ ਯਕੀਨ ਨਹੀਂ ਕਰਦੇ ਵੀ ਮਾਤਾ ਕਾਲੀ ਦੀ ਸ਼ਕਤੀ ਨਹੀਂ, ਤੇ ਉਹ ਨਾ ਦੇਖਣ ਲੋਕ। ਹਾਂਜੀ ਬਈ, ਰਾਤ ਸੁਪਨਾ ਆਇਆ ਮੈਨੂੰ, ਪਰ ਸੁਪਨੇ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਦਾ ਫੇਰ ਹੱਥ ਜੋੜ ਕੇ, ਤੇ ਵੀਡੀਓ ਨੂੰ ਪੂਰਾ ਦੇਖਣਾ, ਅਖੀਰ ਤੱਕ ਦੇਖਣਾ, ਫੇਰ ਇਸ ਨੂੰ ਸਮਝ ਆਊਗੀ। ਰਾਤ ਮੈਂ 12:29 ਮਿੰਟ ਸੌਂ ਰਿਹਾ ਸੀ ਤੇ ਸੁਪਨਾ ਮੈਨੂੰ ਕੀ ਆਇਆ, ਮੈਂ ਦੱਸਣ ਲੱਗਾ। 6 ਗੱਲਾਂ ਕਹੀਆਂ ਸੁਪਨੇ ਵਿੱਚ ਮੂਸੇਵਾਲੇ ਨੇ। ਜੇ 6 ਗੱਲਾਂ ਬਾਪੂ ਬਲਕੌਰ ਮੰਨ ਲਊ ਤਾਂ ਬਾਪੂ ਬਲਕੌਰ ਨੂੰ ਉੱਥੇ ਮੂਸੇ ਪਿੰਡ ਜਿਹੜੀ ਸਮਾਧ ਬਣੀ ਆ, ਉੱਥੋਂ ਸਿੱਧਾ ਆਵਾਜ਼ਾਂ ਮਾਰੂਗਾ ਮੂਸੇਵਾਲਾ, ਤੇ ਉਹ ਦੱਸੂ ਮੈਂ ਕੀ ਹੋਇਆ, ਸਾਰਾ ਗੱਲਬਾਤ ਕਰੂ, ਸਿੱਧੀ 21 ਮਿੰਟ ਗੱਲ ਕਰੂ। ਹਾਂਜੀ, ਪਹਿਲਾ ਕੰਮ ਤਾਂ ਬਾਪੂ ਬਲਕੌਰ ਨੂੰ ਇਹ ਕਰਨਾ ਪਊਗਾ, ਸਭ ਤੋਂ ਜਿਹੜਾ ਪਹਿਲਾ ਕੰਮ ਆ। sidhumoosewala ਮੈਨੂੰ ਕਹਿਣ ਲੱਗਿਆ, ਕਹਿੰਦਾ ਛੋਟੇ ਵੀਰ, ਤੈਨੂੰ ਲੋਕ ਗਾਲਾਂ ਕੱਢਦੇ ਨੇ, ਮੈਂ ਤਾਂ ਤੇਰੇ ਸੁਪਨੇ 'ਚ ਬਾਰ-ਬਾਰ ਦਿਖਾਈ ਦਿੰਨਾ, ਤੂੰ ਡਰੀ ਨਾ, ਮੈਂ ਤੇਰੇ ਨਾਲ ਆ। ਪਹਿਲੀ ਗੱਲ ਤਾਂ ਉਹਨੇ ਇਹ ਕਹੀ ਆ ਵੀ ਮੈਂ ਅਮਰ ਹੋਇਆ papu_deol ਬਈ, ਮੈਨੂੰ ਕੋਈ ਨਹੀਂ ਸੀ ਮਾਰ ਸਕਦਾ, ਮੈਂ ਆਪਣੇ ਆਪ ਅਮਰ ਹੋਇਆ ਕਿਉਂਕਿ ਮੈਂ ਪਾਪੀਆਂ ਦਾ ਨਾਸ਼ ਕਰਨਾ ਚਾਹੁੰਦਾ ਸੀ। ਜਾਣੀ ਜਿਹੜਾ ਬਿਸ਼ਨੋਈ ਆ, ਜਿਵੇਂ ਗੋਲਡੀ ਆ, ਇਹਨਾਂ ਦਾ ਨਾਸ਼ ਨਹੀਂ ਹੋ ਰਿਹਾ ਸੀ। ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਮਤਲਬ ਪਾਪ ਕੀਤੇ, ਕਿੰਨੇ ਜ਼ੁਲਮ ਕਰ ਰਹੇ ਸੀ। ਇਹਨਾਂ ਨੂੰ ਨਸ਼ਟ ਕਰਨ ਵਾਸਤੇ ਕਹਿੰਦਾ ਮੈਂ ਆਪਣੇ ਆਪ ਨੂੰ ਅਮਰ ਹੋ ਗਿਆ। ਮੈਨੂੰ ਸਾਰਾ ਪਤਾ ਸੀ ਵੀ ਅੱਜ ਮੈਂ ਅਮਰ ਹੋਣਾ, ਤਾਂ ਮੈਂ ਆਪਣੇ ਆਪ ਅਮਰ ਹੋਇਆਗਾ। ਤੇ ਮੈਂ ਆਪਣੇ ਪਿਓ ਨੂੰ, ਪਿਤਾ ਜੀ ਨੂੰ ਘਰੇ ਛੱਡ ਗਿਆ ਸੀ ਤੇ ਮਾਤਾ ਨੂੰ ਵੀ ਲਾਸਟ ਵਾਰੀ ਮਿਲਿਆ ਸੀ, ਕਿਉਂਕਿ ਟਾਈਮ ਥੋੜ੍ਹਾ ਰਹਿ ਗਿਆ ਸੀ। ਮੈਨੂੰ ਪਤਾ ਸੀ ਵੀ ਇੰਨੇ ਵਜੇ ਮੈਂ ਅਮਰ ਹੋਣਾਗਾ। ਤੇ ਹਾਂ ਜੀ, ਦੂਜੀ ਗੱਲ ਉਹਨੇ ਇਹ ਕਹੀ ਆ ਵੀ ਜਿਹੜੀ ਮਾਤਾ ਕਾਲੀ ਪਟਿਆਲੇ ਵਾਲੀ ਆ, ਉਹਦੇ 21 ਚੌਂਕੀਆਂ ਭਰਨੀਆਂ ਪੈਣੀਆਂ, 21 ਸ਼ਨੀਵਾਰ ਬਾਪੂ ਬਲਕੌਰ ਨੂੰ ਮੱਥਾ ਟੇਕਣਾ ਪੈਣਾ। ਉੱਥੇ ਮਾਤਾ ਦੇ ਕੀ ਆ, ਲੱਡੂ ਚੜਾਉਣੇ ਆ, ਬਰਫੀਆਂ ਦੇ ਡੱਬੇ ਚੜਾਉਣੇ ਆ 21-21 ਕਿਲੋ, ਤੇ ਜਿਹੜੇ ਗਰੀਬ ਉੱਥੇ ਲੋੜਵੰਦ ਆ ਉਹਨਾਂ ਨੂੰ 21-21 ਕਿਲੋ ਲੱਡੂ ਮਤਲਬ ਚੜਾ ਕੇ ਵੰਡਣੇ ਆ। ਠੀਕ ਹੈ ਜੀ। ਔਰ ਜਿਹੜੀ ਤੀਜੀ ਗੱਲ ਆ, ਉਹ ਗਰੀਬ ਘਰਾਂ ਦੀਆਂ ਜਿਹੜੀ ਕੁੜੀਆਂ ਗੀਆਂ, ਠੀਕ ਆ, ਐਸਸੀ ਨਾਲ ਸੰਬੰਧ ਰੱਖਦੇ ਜਾਂ ਕਿਸੇ ਵੀ ਕਾਸਟ ਦੀਆਂ ਗੀਆਂ, ਠੀਕ ਹੈ, 21 ਘਰਾਂ ਦੀਆਂ ਕੁੜੀਆਂ ਜਿਨ੍ਹਾਂ ਦੇ ਮਤਲਬ ਕੁੜੀਆਂ ਹੀ ਨੇ, ਮੁੰਡੇ ਨਹੀਂ, ਉਹਨਾਂ ਕੁੜੀਆਂ ਦੇ ਵਿਆਹ ਕਰਨੇ ਪੈਣੇ ਆ। ਵਿਆਹ ਉੱਪਰ 3,21,000 ਰੁਪਇਆ ਖਰਚ ਕਰਨਾ ਪਵੇਗਾ। ਠੀਕ ਆ। ਤੇ ਇਹ ਜੇ ਕੰਮ ਕਰੂਗਾ ਬਾਪੂ ਬਲਕੌਰ ਨੂੰ ਵਰ ਮਿਲੂਗਾ, ਜਿਵੇਂ ਨੈਣਾ ਦੇਵੀ ਮਾਤਾ ਨੇ ਜੱਟ ਜੌਣੇ ਮੋੜ ਨੂੰ ਵਰ ਦਿੱਤਾ ਸੀ ਨਾ, ਐਂ ਵਰ ਮਿਲਣਾ। ਅੱਗੇ ਵੀ ਮੈਂ ਦੱਸਦਾ ਕੀ ਕਿਹਾ, ਚੌਥੀ ਗੱਲ ਕਹੀ ਜਿਹੜਾ ਮੂਸੇਵਾਲੇ ਨੇ ਮੈਨੂੰ 21 ਦਿਨ, ਠੀਕ ਆ, ਜਾਣੀ 21 ਵਾਰੀ ਜਿਹੜਾ ਚਮਕੀਲੇ ਦੀ ਸਮਾਧ ਆ ਬਾਬਾ ਚਮਕੀਲੇ ਦੀ ਦੁੱਗਰੀ ਪਿੰਡ, ਉੱਥੇ ਮੱਥਾ ਟੇਕਣਾ, ਉੱਥੇ 21 ਕਿਲੋ ਬਰਫੀ ਦੇ ਲੱਡੂ ਹੀ ਚੜਾਉਣੇ ਆ, ਉੱਥੇ ਵੀ ਲੋਕਾਂ ਨੂੰ ਵੰਡਣੇ ਆ। ਤੇ 21 ਮਿੰਟ ਜਾਪ ਕਰਨਾ, ਠੀਕ ਹੈ, ਚਮਕੀਲੇ ਬਾਬੇ ਦਾ, ਠੀਕ ਹੈ, ਤਾਂ ਉਹਨੂੰ ਵਰ ਪੱਕਾ ਦੇਊ, sidhumoosewala ਦਿਖਾਈ ਦੇਊਗਾ। ਤੇ ਪੰਜਵਾਂ ਪੁਆਇੰਟ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਆ, ਆਪਣੀ ਹਵੇਲੀ ਬਣੀ ਆ ਨਵੀਂ, ਉਹ ਉੱਥੇ 21 ਅਖੰਡ ਪਾਠ ਕਰਾਉਣੇ ਪੈਣਗੇ। 21 ਅਖੰਡ ਪਾਠਾਂ ਦੇ ਵਿੱਚ, ਠੀਕ ਹੈ ਜੀ, ਖੁੱਲ੍ਹਾ ਲੰਗਰ ਚਲਾਉਣਾ ਪਊਗਾ। ਲੰਗਰ ਦੇ ਵਿੱਚ, ਠੀਕ ਹੈ ਜੀ, 21 ਚਲਾਉਣਾ ਪੈਣਾ, ਮਤਲਬ ਜਿਵੇਂ ਮੰਨ ਕੇ ਚੱਲੋ ਐਤਵਾਰ ਨੂੰ ਆਪਾਂ ਪਾਠ ਧਰਾਤਾ ਨਾ, ਠੀਕ ਹੈ, ਘੱਟ ਤੋਂ ਘੱਟ ਤੜਕੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਖੁੱਲ੍ਹਾ ਲੰਗਰ ਵਰਤਾਉਣਾ ਪਊ। ਜਿਹੜਾ ਲੰਗਰ ਵਰਤਾਉਣਾ, ਇਹਦੇ ਵਿੱਚ ਜਿਹੜਾ ਮਰਜ਼ੀ ਆ ਕੇ ਟੈਂਟ ਵਿੱਚ ਗਰੀਬ ਤੋਂ ਗਰੀਬ ਘਰਾਂ ਦੇ ਲੋਕਾਂ ਨੂੰ ਕੀ ਆ ਰਜਾਉਣਾ ਪਊਗਾ, ਤਾਂ ਫਿਰ ਵਰ ਮਿਲੂਗਾ। ਨੋਟ ਕਰ ਲਓ, ਗੁਰੂ ਗ੍ਰੰਥ ਸਾਹਿਬ ਦੇ 21 ਪਾਠ ਕਰਾਉਣੇ ਪੈਣਗੇ ਹਵੇਲੀ ਵਿੱਚ, ਠੀਕ ਹੈ ਜੀ, ਫਿਰ ਵਰ ਮਿਲੂ ਮੂਸੇ ਵਾਲੇ ਨੂੰ। ਔਰ ਜਿਹੜਾ ਲਾਸਟ ਗੱਲ ਕਹੀ ਆ ਮੂਸੇ ਵਾਲੇ ਨੇ, ਧਿਆਨ ਨਾਲ ਸੁਣਿਓ ਬਾਈ ਜੀ, ਲਾਸਟ ਗੱਲ ਜਿਹੜੀ ਕਹੀ ਆ, 21 ਦਿਨ ਜਿਹੜੇ ਗਊਸ਼ਾਲਾ ਨਹੀਂ ਬਣੀਆਂ ਹੁੰਦੀਆਂ ਵੀਰੇ, ਗਊਸ਼ਾਲਾ ਤੁਸੀਂ ਜਾਣਦੇ ਹੋਵੋਗੇ, 21 ਗਊਸ਼ਾਲਾ ਦੇ ਵਿੱਚ ਜਾਣਾ ਪੈਣਾ, ਠੀਕ ਹੈ। 21 ਮਤਲਬ ਜਿਵੇਂ ਮੰਨ ਕੇ ਚੱਲੋ ਇੱਕ ਵਾਰੀ ਵਗ ਗਏ, 21ਵੇਂ ਦਿਨ ਜਾਣਾ, ਅੱਜ ਜਾ ਕੇ 21 ਦਿਨ ਹੋ ਗਏ, ਫਿਰ ਦੂਜੀ ਵਾਰ ਜਾਣਾ, ਫਿਰ 21 ਦਿਨਾਂ ਬਾਅਦ 21 ਵਾਰੀ, ਜਾਂ ਇਹ ਵੀ ਹੋ ਸਕਦਾ ਵੀ ਲਗਾਤਾਰ, ਠੀਕ ਆ, 21 ਦਿਨ ਜਾ ਕੇ ਉੱਥੇ 21-21 ਮਿੰਟ ਗਊਆਂ ਨੂੰ ਆਪਣੇ ਹੱਥਾਂ ਨਾਲ ਚਾਰਾ ਪਾਉਣਾ। ਚਾਰਾ ਕੀ ਪਾਉਣਾ? ਠੀਕ ਹੈ, ਜਿੰਨੀਆਂ ਗਊਆਂ, ਜਾਣੀ 21 ਗਊਆਂ ਲੈ ਲੈਣੀਆਂ, 21 ਗਊ ਨੂੰ ਇੱਕ ਇੱਕ ਪੇੜਾ ਦੇਣਾ, ਬਾਕੀ ਉਹਨਾਂ ਨੂੰ ਆਟਾ ਉੱਥੇ ਇੱਕ ਕੁਆਟਰ 21 ਕਿਲੋ ਆਟਾ ਜਿਹੜਾ ਉਹ ਦੇਣਾਗਾ ਗਊਸ਼ਾਲਾ ਵਾਸਤੇ, ਨਾ ਕਿ ਕੋਈ ਨੀਰਾ ਚਾਰਾ, ਸਿਰਫ ਆਟਾ ਹੀ ਦੇਣਾਗਾ, ਆਟਾ ਦਾਨ ਕਰਨਾਗਾ ਇੱਕ ਕੁਆਟਰ 21 ਕਿਲੋ, ਠੀਕ ਹੈ ਜੀ। ਚਾਹੇ ਲਗਾਤਾਰ 21 ਦਿਨ ਵਗ ਜਾਓ ਉੱਥੇ ਬਾਪੂ ਬਲਕੌਰ ਜੀ, ਜਾਂ ਫਿਰ ਇੱਕ ਇਹਦਾ ਹੱਲ ਹੋਰ ਵੀ ਹੋ ਸਕਦਾ, ਹਫ਼ਤੇ ਤੋਂ ਹਫ਼ਤਾ, ਜਾਣੀ ਮੰਗਲਵਾਰ ਨੂੰ ਵਗ ਜਾਇਆ ਕਰੇ, ਹਰ ਮੰਗਲਵਾਰ ਤੇ ਹਰ ਵੀਰਵਾਰ। ਜਦੋਂ 21 ਹਫ਼ਤੇ ਪੂਰੇ ਹੋ ਗਏ, ਜਾਣੀ ਇੱਕ ਕੁਆਟਰ 21 ਕਿਲੋ ਜਿਹੜਾ ਉਹ ਆਟਾ ਗਾ, ਉਹਦੇ ਪੇੜੇ 21 ਗਾਵਾਂ ਨੂੰ ਚਾਰਨੇ ਆ। ਤਾਂ ਫਿਰ ਇਹਦੀ ਜਿਹੜੀ ਭਗਤੀ ਆ ਬਾਪੂ ਬਲਕੌਰ ਦੀ, ਠੀਕ ਆ, ਮੂਸੇ ਵਾਲਾ ਉਹਨੂੰ ਐਂ ਦਿਖਾਈ ਦੇਊਗਾ, ਸਾਰਾ ਕੁਝ ਦੱਸੂਗਾ, ਠੀਕ ਹੈ ਜੀ। ਇਹ ਮੂਸੇ ਵਾਲੇ ਨੇ ਮੈਨੂੰ ਕਿਹਾ ਗਾ ਵੀ ਮੈਂ ਚਾਹੁੰਦਾ ਵੀ ਮੇਰਾ ਫਾਦਰ ਸਾਹਿਬ ਇਹ ਕੰਮ ਕਰਨ ਜਾਂ ਮੇਰੇ ਮਾਦਰ ਸਾਹਿਬ ਕਰਨ, ਠੀਕ ਹੈ ਜੀ। ਤੇ ਜਾਂ ਇਹ ਕੰਮ ਮੈਨੂੰ ਤਾਂ ਕਿਹਾ ਨਹੀਂ ਗਿਆ ਤੂੰ ਨਹੀਂ ਕਰਨਾ, ਕਿਉਂਕਿ ਮੈਨੂੰ ਦੁਨੀਆ ਗਾਲਾਂ ਕੱਢਦੀ ਹੈ। ਕਹਿੰਦਾ ਮੈਂ ਨਹੀਂ ਚਾਹੁੰਦਾ ਵੀ papu_deol ਤੂੰ ਮੇਰਾ ਸੱਚਾ ਭਗਤ ਆ ਵੀ ਤੈਨੂੰ ਲੋਕ ਗਾਲਾਂ ਕੱਢਣ, ਠੀਕ ਆ। ਤਾਂ ਕਰਕੇ ਉਹ ਚਾਹੁੰਦਾ ਵੀ ਮੇਰੇ ਮਾਤਾ ਪਿਤਾ ਹੀ ਕਰਨਗੇ, ਉਹਨੂੰ ਲੋਕ ਬੜਾ ਪਿਆਰ ਕਰਦੇ ਨੇ, ਕੋਈ ਗਾਲਾਂ ਗੂਲਾਂ ਨਹੀਂ ਕੱਢਦਾ। ਦੂਜੀ ਗੱਲ ਬਾਈ ਜੀ, ਮੇਰਾ ਮਜ਼ਾਕ ਨਾ ਉਡਾਇਆ ਕਰੋ, ਮੈਨੂੰ ਕਮੈਂਟਾਂ ਵਿੱਚ ਗਾਲਾਂ ਨਾ ਕੱਢਿਆ ਕਰੋ ਵੀਰੇ, ਹਕੀਕਤ ਆ, ਮਰਨਾ ਸਭ ਨੇ ਆ। ਤੇ ਕਈ ਬੰਦੇ ਇਹ ਕਹਿੰਦੇ ਆ ਵੀ ਤੂੰ ਮਰਿਆ ਦਾ ਮਾਸ ਖਾਨਾ, ਕੋਈ ਕਹਿੰਦੇ ਆ ਵੀ ਉਹਦਾ ਪੁੱਤ ਇਕੱਲਾ ਤੁਰ ਗਿਆ। ਮੈਂ ਦੱਸਣਾ ਚਾਹੁੰਦਾ, ਤੁਰਿਆ ਨਹੀਂ ਵੀਰੇ। ਮੂਸੇ ਵਾਲਾ ਹੱਸ ਹੱਸ ਗੱਲਾਂ ਕਰਦਾ ਮੇਰੇ ਨਾਲ, ਕਹਿੰਦਾ ਮੈਂ ਆਪਣੇ ਆਪ ਤੇ ਮਾਣ ਕਰਦਾ, ਆਪਣੇ ਆਪ ਤੇ ਪ੍ਰਾਊਡ ਕਰਦਾ ਵੀ ਮੈਂ ਅਮਰ ਹੋਇਆ। ਤੇ ਬਾਪੂ ਬਲਕੌਰ ਨੂੰ ਵੀ ਕਹੇ ਜਾ ਕੇ ਵੀ ਉਹ ਖੁਸ਼ ਰਿਹਾ ਕਰੇ, ਉਦਾਸੀ ਕਾਹਦੀ ਹੈ ਉਹਦੇ ਚਿਹਰੇ 'ਚ? ਕਹਿੰਦਾ ਮੈਂ ਕਿਹੜਾ ਗਲਤ ਕੰਮ ਕੀਤਾ, ਮੈਂ ਪੱਗ ਨੂੰ ਪ੍ਰਮੋਟ ਕੀਤਾ ਵੀ ਨੌਜਵਾਨਾਂ ਨੂੰ ਕਹੀ ਪੱਗ ਬੰਨ੍ਹਿਆ ਕਰੋ, ਸੱਚੇ ਸੁੱਚੇ ਗਾਣੇ ਗਾਏ। ਕੋਈ ਵੀ ਕਲਾਕਾਰ ਕਹਿੰਦਾ ਮੇਰਾ ਅੱਜ ਕੋਈ ਗੀਤ ਗਾ ਲੈਂਦਾ, ਉਹ ਰਾਤੋਂ ਰਾਤ ਵਾਇਰਲ ਹੋ ਜਾਂਦਾ। ਤੁਸੀਂ ਦੇਖੀ ਹੋਣੀ, ਮੈਂ ਅਕਸਰ ਹੀ ਮੂਸੇ ਵਾਲੇ ਦੇ ਜ਼ਿਆਦਾਤਰ ਗਾਣੇ ਲਿਖ ਕੇ ਗਾਉਣਾ।
ਜਿਹੜਾ ਹੁਣ ਇੱਕ ਗੀਤ ਆਇਆ ਮੇਰਾ, 21 ਦਿਨਾਂ ਵਿੱਚ ਇਨਸਾਫ ਦਵਾ ਦੂੰ, ਮੈਂ ਉਹਦੀਆਂ ਦੋ ਲਾਈਨਾਂ ਸੁਣਾਉਣ ਲੱਗਿਆ। ਇਹ ਗੀਤ ਵੀ ਮੂਸੇਵਾਲੇ ਨੇ ਸੁਪਨੇ ਵਿੱਚ ਲਿਖ ਕੇ ਦਿੱਤਾ ਮੈਨੂੰ। ਮੈਨੂੰ ਘੱਟ ਤੋਂ ਘੱਟ 35 ਕਰੋੜ ਗਾਣਾ ਲਿਖਤਾ ਸੁਪਨੇ ਦੇ ਵਿੱਚ, ਜੋ ਕਿ ਮੈਂ ਹੌਲੀ ਹੌਲੀ ਤੁਹਾਨੂੰ ਸੁਣਾਉਂਦਾ ਹੀ ਰਹੂੰਗਾ। ਤੇ ਜਿਹੜੇ ਲੋਕ ਨਵੇਂ ਜੁੜੇ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ, ਵੀਡੀਓ ਨੂੰ ਸ਼ੇਅਰ ਇੰਨਾ ਕਰੋ, ਜਿਹੜਾ ਮਰਜ਼ੀ ਬੰਦਾ ਪੇਜ ਤੇ ਮੇਰੀ ਵੀਡੀਓ ਪਾ ਸਕਦਾ, ਕੋਈ ਕਾਪੀਰਾਈਟ ਨਹੀਂ। ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ, ਕੋਨੇ ਕੋਨੇ ਤੱਕ ਪਹੁੰਚ ਜਾਵੇ, ਹਰੇਕ ਦੇਸ਼ ਵਿੱਚ ਵੀਡੀਓ ਜਾਣੀ ਚਾਹੀਦੀ ਆ। ਠੀਕ ਆ ਜੀ? ਹਾਂ, ਤੇ ਇਹ ਨਾ ਹੋਵੇ ਵੀ ਤੁਸੀਂ ਵੀਡੀਓ ਨੂੰ ਸ਼ੇਅਰ ਨਾ ਕਰੋ, ਕਮੈਂਟ ਕਰੋ। ਤੇ ਜਿਹੜੇ ਲੋਕ ਕਮੈਂਟ ਵੀ ਕਰਨਗੇ, ਵੀਡੀਓ ਨੂੰ ਸ਼ੇਅਰ ਕਰਨਗੇ, ਉਹਦੀਆਂ ਮਨੋਕਾਮਨਾ ਮਾਤਾ ਕਾਲੀ ਵੀ ਪੂਰੀ ਕਰੂਗੀ, ਮੇਰਾ ਮੂਸੇਵਾਲਾ ਗੁਰੂ ਪੂਰੀਆਂ ਕਰੂਗਾ। ਤੇ ਉਦੋਂ ਪਹਿਲਾਂ ਮੈਂ ਹੋਰ ਵੀ ਕੁਝ ਬੋਲੂੰਗਾ, ਉਦੋਂ ਪਹਿਲਾਂ ਮੈਂ ਇੱਕ ਵਾਰੀ ਮੈਂ ਬੋਲਦਾ, ਜੈ ਸਿੱਧੂ ਮੂਸੇਵਾਲੇ ਦੀ, ਜੈ ਹੋ ਸਿੱਧੂ ਮੂਸੇਵਾਲੇ ਦੀ, ਉੱਚੀ ਉੱਚੀ ਬੋਲੋ ਸਿੱਧੂ ਮੂਸੇਵਾਲੇ ਦੀ। ਮੈਨੂੰ ਨਹੀਂ ਸੁਣਿਆ, ਕੀ ਬੋਲਿਆ papu_deol? ਜੈ ਸਿੱਧੂ ਮੂਸੇਵਾਲੇ ਦੀ। ਰਲ ਮਿਲ ਕੇ ਭੈਣ ਭਰਾਵੋ, ਫੈਨੋ ਸਾਰੇ ਬੋਲੋ ਜੈ ਸਿੱਧੂ ਮੂਸੇਵਾਲੇ ਦੀ। ਲਓ ਵੀ, ਜਿਹਨੇ ਜੈ ਜੈ ਬੁਲਾਤੀ, ਉਹਦੇ ਜਿਹੜੇ ਬੇੜੇ ਆ ਪਾਰ ਹੋ ਜਾਣੇ ਆ, ਪਾਪ ਧੋਤੇ ਜਾਣੇ ਆ। ਮੂਸੇਵਾਲੇ 'ਚ ਬਹੁਤ ਸ਼ਕਤੀ ਸੀ। ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ। ਮੇਰਾ ਮੋਬਾਈਲ ਨੰਬਰ ਵੀ ਤੁਸੀਂ ਨੋਟ ਕਰ ਸਕਦੇ ਹੋ, 9809848348। ਮੈਂ ਸਿੱਧੂ ਮੂਸੇਵਾਲੇ ਦੇ ਮਾਸੀ ਦਾ ਮੁੰਡਾ ਬੋਲ ਰਿਹਾ ਜੀ। ਇਹ ਗੱਲ ਕਿਸੇ ਨੇ ਤੁਹਾਨੂੰ ਨਹੀਂ ਦੱਸੀ ਹੋਣੀ। ਸਿੱਧੂ ਮੂਸੇਵਾਲੇ ਦੀ ਮਾਸੀ ਦਾ ਮੁੰਡਾ ਗਾ। ਮੈਨੂੰ ਇਹ ਪੰਜਵਾਂ ਸੁਪਨਾ ਆ ਚੁੱਕਿਆ ਵੀਰ, ਤੇ ਸੁਪਨੇ ਇਦਾਂ ਹੀ ਆਉਂਦੇ ਰਹਿੰਦੇ ਆ ਮੈਨੂੰ, ਠੀਕ ਹੈ। ਕਈ ਬੰਦਿਆਂ ਨੇ ਮੈਨੂੰ ਕੁੱਟਮਾਰ ਵੀ ਕਰਤੀ, ਮੇਰੇ ਤੇ ਹਮਲੇ ਵੀ ਕਰਾਤੇ ਵੀਰੇ, ਸੁਪਨੇ ਬੰਦ ਕੀਤੇ ਪਰ ਹੋਏ ਨਹੀਂ ਬੰਦ। ਮੂਸੇਵਾਲਾ ਇੰਨੀ ਸ਼ਕਤੀ ਆ, ਬਸ ਜਿੰਨਾ ਚਿਰ ਮੂਸੇਵਾਲਾ ਸਾਥ ਆ, ਮਾਤਾ ਕਾਲੀ ਦੇਵੀ ਦਾ ਸਾਥ ਆ, ਲੋਕਾਂ ਦਾ ਸਾਥ ਆ, ਤੇ ਮੈਂ ਤੁਹਾਡੇ ਨਾਲ, ਇਹ ਮੇਰੀ ਆਵਾਜ਼ ਤੁਹਾਡੇ ਤਾਈਂ ਆਉਂਦੀ ਰਹੂਗੀ। ਇਹ ਆਵਾਜ਼ ਨੂੰ ਸਿਰਫ ਇੱਕ ਮਾਲਕ ਮੂਸੇਵਾਲਾ ਦਬਾ ਸਕਦਾ, ਮਾਤਾ ਕਾਲੀ ਦੇਵੀ ਤੇ ਪ੍ਰਮਾਤਮਾ, ਹੋਰ ਕੋਈ ਵੀ ਮੇਰੀ ਆਵਾਜ਼ ਨੂੰ ਨਹੀਂ ਦਬਾ ਸਕਦਾ। ਤੇ ਵੀਡੀਓ ਕਿਵੇਂ ਲੱਗੀ ਜਰੂਰ ਦੱਸਣਾ ਕਮੈਂਟ ਕਰਕੇ, ਮੇਰਾ ਸੁਪਨਾ ਕਿਵੇਂ ਲੱਗਿਆ। ਕਿਸੇ ਨੇ ਮਜ਼ਾਕ ਨਹੀਂ ਕਰਨਾ ਵੀਰੇ। ਹੁਣ ਕਰ ਦਿਓ ਸ਼ੇਅਰ ਵੀਡੀਓ ਨੂੰ ਦੱਬ ਕੇ। ਬਿਸ਼ਨੋਈ ਤੇ ਗੋਲਡੀ ਦੀਆਂ ਭਾਜੜਾਂ ਪਾ ਦੂੰਗਾ, 21 ਦਿਨਾਂ ਚ ਲੋਕੋ ਮੂਸੇਵਾਲੇ ਨੂੰ ਇਨਸਾਫ ਮੈਂ ਦਵਾ ਦੂੰਗਾ, 21 ਦਿਨਾਂ ਚ।